ਰਾਜ ਦੌੜੀ ਪੂਰਬੀ ਮਹੱਲਾ 51 ਓੰਕਾਰ ਸਤਿਗੁਰ ਪ੍ਰਸਾਦ ਹਰ ਹਰ ਕਬੂ ਨਾਮਨੋ ਬਸਾਰੇ ਈਹਾ ਊਹਾ ਸਰਬ ਸੁਖ ਦਾਤਾ ਸਗਰ ਕਟਾ ਪ੍ਰਤਪਾਰੇ ਰਹਾ ਮਹਾ ਕਸ਼ਟ ਕਾਟੈ ਖਿਨ ਭੀਤਰ ਰਸਨਾ ਨਾਮ ਚਤਾਰੇ ਸੀਤਲ ਸਾਤ ਸੂਖ ਹਰ ਸਰਣੀ ਜਲਤੀ ਅਗਨ ਨਿਵਾਰੇ ਗਰਭ ਕੁੰਡ ਨਰਕ ਤੇ ਰਾਖੈ ਭਵ ਜਲ ਪਾਰ ਉਤਾਰੇ ਚਰਨ ਕਮਲ ਆਰਾਧਤ ਮਨ ਮੈਂ ਜਮ ਕੀ ਤਰਾਸ ਬਿਦਾਰੇ ਪੂਰਨ ਪਾਰ ਬ੍ਰਹਮ ਪਰਮੇਸ਼ਰ ਉਚਾ ਅਗਮ ਅਪਾਰੇ ਗੁਣ ਗਾਵਤ ਧਿਆਵਤ ਸੁਖ ਸਾਗਰ ਜੂਏ ਜਨਮ ਨਾ ਹਾਰੇ ਕਾਮ ਕ੍ਰੋਧ ਲੋਭ ਮੋਹ ਮਨ ਲੀਨੋ ਨਿਰਗੁਣ ਕੇ ਦਾਤਾਰੇ ਕਰ ਕਿਰਪਾ ਆਪ ਨੂੰ ਨਾਮ ਦੀਜੈ ਨਾਨਕ ਸਦ ਬਲਹਾਰੇ ਰਾਗ ਗਉੜੀ ਚੇਤੀ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਸੋਖਾ ਨਾਹੀ ਰੇ ਹਰ ਭਗਤ ਬਿਨਾ ਜੀਤ ਜਨਮ ਇਹ ਰਤਨਾ ਮੋਲਕ ਸਾਧ ਸੰਗਤ ਜਾਪ ਏਕ ਖਿਨਾਰਾ ਹਾ ਸੋਤ ਸੰਪਤ ਬਨਤਾ ਬਨੋਦ ਛੋੜ ਗਏ ਬਹੁ ਲੋਗ ਭੋਗ ਹੈ ਵਰਦੇ ਵਰ ਰਾਜ ਰੰਗ त्याग ਚੱਲਿਓ ਹੈ ਮੂੜ ਨੰਗ ਚੁਆ ਚੰਦਨ ਦੇਹ ਫੂਲਿਆ ਸੋਤਨ ਧਰ ਸੰਗ ਰੂਲਿਆ ਮੋਹੇ ਮੋਇਆ ਜਾਨ ਦੂਰ ਹੈ ਕਹ ਨਾਨਕ ਸਦਾ ਹਦੂਰ ਹੈ ਗਉੜੀ ਮਹੱਲਾ ਪੰਜਵਾ ਮਾਨ ਧਰ ਤਰਬੇ ਹਰ ਨਾਮ ਨੂੰ ਸਾਗਰ ਲਹਿਰ ਸੰਸਾ ਸੰਸਾਰ ਗੁਰ ਬੋਇਤ ਪਾਰ ਗ੍ਰਾਮ ਨੂੰ ਰਹਾ ਕਾਲ ਕਾਲਕ ਅੰਧਿਆਰੀਆ ਗੁਰ ਗਿਆਨ ਦੀਪਕ ਉਜਿਆਰੀਆ ਬਿਖ ਬਿਖਿਆ ਪਸਰੀ ਆਤਕ ਨੇ ਉਬਰੇ Jap Jap Har Gunee ਮਤਵਾਰੋ ਮਾਇਆ ਸੋਇਆ ਗੁਰ ਭੇਟਤ ਭ੍ਰਮ ਭਉ ਖੋਇਆ ਕਹੋ ਨਾਨਕ ਏਕ ਧਿਆਇਆ ਕਟ ਕਟ ਨਗਰੀ ਆਇਆ ਗੋੜੀ ਮਹੱਲਾ ਪੰਜਵਾ ਦੀ ਬਾਣ ਹਮਾਰੋ ਤੁਹੀ ਏਕ ਸੇਵਾ ਥਾਰੀ ਗੁਰੇ ਟੇਕ ਰਹਾ ਅੰਕ ਜੁਗਤ ਨਹੀਂ ਪਾਇਆ ਗੁਰ ਚਾਕਰ ਲੈ ਲਾਇਆ ਮਾਰੇ ਪੰਜ ਬਖਾਦਿਆ ਗੁਰ ਕਿਰਪਾ ਤੇ ਦਲ ਸਾਧਿਆ ਬਖਸੀਸ ਵੱਜੋ ਮਿਲ ਏਕ ਨਾਮ ਸੂਖ ਸਹਿਜ ਆਨੰਦ ਬਿਸਰਾਮ ਪ੍ਰਭ ਕੇ ਚਾਕਰ ਸੇ ਭਲੇ ਨਾਨਕ ਤិន ਮੁਖ ਉਜਲੇ ਗੌੜੀ ਮਹੱਲਾ ਪੰਜਵਾ ਜੀਰੇ ਉਲਾ ਨਾਮ ਕਾ ਅਵਰ ਜੇ ਕਰਨ ਕਰਾਵਨ ਤਿਨ ਮੈਂ ਪਉ ਹੈ ਜਾਮਕਾਰ ਹਉ ਅਵਰ ਜਤਨ ਨਹੀਂ ਪਾਈਐ ਵੱਡਾ ਭਾਗ ਹਰ ਤਿਆਈਐ ਲਾਖ ਹਕਮਤੀ ਜਾਨੀਐ ਆਗੈ ਤਿਲ ਨਹੀਂ ਮਾਨੀਐ ਹਉ ਬੁੱਧ ਕਰਮ ਕਮਾਵਨੇ ਗ੍ਰਹਿ ਬਾਲੂ ਨੀਰ ਬਹਾਵਨੇ ਪ੍ਰਭ ਕਿਰਪਾਲ ਕਿਰਪਾ ਕਰੈ ਨਾਨਕ ਨਾਮ ਨਾਨਕ ਸਾਧੂ ਸੰਗ ਮਿਲੈ ਗੌੜੀ ਮਹੱਲਾ ਪੰਜਵਾ ਬਾਰਨੇ ਬਲਿਹਾਰਨੇ ਲਖ ਬਰੀਆ ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ ਰਹਾ ਕਰਮ ਤਰਾਵਨ ਤੁਹੀ ਏਕ ਜੀ ਜੰਤ ਕੀ ਤੁਹੀ ਟੇਕ ਰਾਜ ਜੋਬਨ ਪ੍ਰਭ ਤੂੰ ਧਨੀ ਤੂੰ ਨਿਰਗੁਣ ਤੂੰ ਸਰਗੁਣ ਦੀਹਾ ਊਹਾ ਤੁਮ ਰਖੇ ਗੁਰ ਕਿਰਪਾ ਤੇ ਕੋ ਲਖੇ ਅੰਤਰ ਜਾਮੀ ਪ੍ਰਭ ਸੁਜਾਨ ਨਾਨਕ ਤਕੀਆ ਤੁਹੀ ਤਾ ਗਉੜੀ ਮਹੱਲਾ ਪੰਜਵਾ ਹਰ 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 ਆਰਬਦੀਐ ਸੰਤ ਸੰਗ ਹਰ ਮਨ ਵਸੈ ਪਰਮ ਮੋਹ ਭਉ ਸਾਦੀਐ ਰਹਾ ਬੇਰਪ੍ਰਾਣ ਸਿਮਰਤ ਭਨੇ ਸਭ ਊਚ ਬਿਰਾਜਤ ਜਨ ਸੁਨੇ ਸਗਰ ਸਥਾਨ ਪੈ ਭੀਤ ਚੀਨ RAM ਸੇਵਕ ਪੈ ਰਇ ਤਕੀਨ ਲਖ 84 ਜੂਨ ਫਿਰਹਿ ਗੋਬਿੰਦ ਲੋਕ ਨਹੀਂ ਜਨਮ ਮਰਹਿ ਬਲ ਬੁੱਧ ਸਿਆਣ ਪਰ ਹੋਮੈ ਰਹੀ ਹਰ ਸਾਧ ਸਰਣ ਨਾਖ ਦਹੀ ਗੌਰੀ ਮਹੱਲਾ ਪੰਜਵਾ ਮਨ ਰਾਮ ਨਾਮ ਗੁਣ ਗਾਈਐ ਨੀਤ ਨੀਤ ਹਰ ਸੇਵੀਐ ਸਾਸ ਸਾਸ ਹਰ ਧਿਆਈਐ ਰਹਾਉ ਸੰਤ 사ੰਗ ਹਰ ਮਨ ਵਸੈ ਦੁਖ ਦਰਦ ਹਨੇਰਾ ਭਰਮ ਨਸੈ ਸੰਤ ਪ੍ਰਸਾਦ ਹਰ ਜਾਪੀਐ ਸੋ ਜਨ ਦੂਖ ਨਾ ਵਿਆਪੀਐ ਜਾ ਕੋ ਗੁਰ ਹਰ ਮੰਤਰ ਦੇ ਸੋਭਰਿਆ ਮਾਇਆ ਅਗਨ ਤੇ ਨਾਨਕ ਕਉ ਪ੍ਰਭ ਮਿਆਕਰ ਮੇਰੇ ਮਨ ਤਨ ਵਾਸ ਨਾਮ ਹਰ ਗੌੜੀ ਮਹੱਲਾ ਪੰਜਵਾ ਰਸਨਾ ਜਪੀਐ ਏਕ ਨਾਮ ਈਹਾ ਸੁਖ ਆਨੰਦ ਕਨਾ ਆਗੇ ਜੀਅ ਕੈ ਸੰਗ ਕਾਮ ਰਹਾਉ ਕੀ ਹੈ ਤੇਰਾ ਅੰਮ੍ਰੋਗ ਤੂੰ ਗੁਰ ਪ੍ਰਸਾਦ ਕਰ ਰਾਜ ਜੋਗ ਹਰ ਰਸ ਜਿਨ ਜਨ ਚਾਖਿਆ ਤਾਂ ਕੀ ਤ੍ਰਿਸ਼ਨਾ ਲਾਥੀਆ ਹਰ ਬਿਸਰਾਮ ਨਿਧ ਪਾਇਆ ਸੋ ਬਹੁਰ ਨਕਤੀ ਤਾਇਆ ਹਰ ਹਰ ਨਾਮ ਜਾ ਕੋ ਗੁਰ ਦੀਆ ਨਾਕਤਾ ਕਾ ਭਉ ਗਿਆ ਗੌੜੀ ਮਹੱਲਾ ਪੰਜਵਾ ਜਾ ਕੋ ਬਿਸਰੇ RAM ਨਾਮ ਤਾਹੂ ਕੋ ਪੀਰ ਸਾਧ ਸੰਗਤ ਮਿਲ ਹਰ ਰਵਹਿ ਸੇ ਗੁਣੀ ਗਹੀਰ ਰਹਾ ਜਾ ਕੋ ਗੁਰਮੁ ਕਰਦਾ ਬੁੱਧ ਤਾ ਕੈ ਕਾਰ ਤਲ ਨਾਵ ਨਿਧ ਸਿਧ ਜੋ ਜਨ ਹੈ ਹਰ ਪ੍ਰਭ ਧਨੀ ਕਿਛ ਨਾਹੀ ਤਾ ਕੈ ਕਮੀ ਕਰਣੇ ਹਾਰ ਪਛਾਨਿਆ ਸਭਲ ਸਰਬ ਸੂਖ ਰੰਗ ਮਾਣਿਆ ਹਰ ਧਨ ਜਾ ਕੇ ਗ੍ਰਹਿ ਵਸ ਕਉ ਨਾਨਕ ਤੈਨ ਸੰਗ ਦੁਖ ਨਸੈ ਗਉੜੀ ਮਹੱਲਾ ਪੰਜਵਾ ਗਰਬ ਵੱਡੋ ਮੂਲ ਇਤਨੋ ਰਹਿਨ ਨਹੀਂ ਗਹੋ ਕਿਤਨੋ ਰਹਾਉ ਬੇਬਰਜਤ ਬੇਦਸੰਤਨਾ ਉਵਾਹੂ ਸੋ ਰੇ ਹਿਤਨੋ ਹਾਰ ਜੁਆਰ ਜੁਆ ਬਿਦੇ ਇੰਦਰੀ ਵਸ ਲੈ ਜਿਤਨੋ ਹਰਨ ਪਰਮ ਸੰਪੂਰਣਾ ਚਰਨ ਕਮਰ ਰਾਗ ਰਤਨ ਨਾਨਕੂ ਜਰੇ ਸਾਧ ਸੰਗ ਕਿਰਪਾ ਮਿੱਧ ਮੈਂ ਦਿੱਤਨੋ ਗਉੜੀ ਮਹੱਲਾ ਪੰਜਵਾ ਮੋਹਿ ਦਾਸ ਰੋ ਠਾਕੁਰ ਕੋ ਧਾਨ ਪ੍ਰਭ ਕਾ ਖਾਣਾ ਰਹਾਓ ਐਸੋ ਹੈ ਰੇ ਖਸਮ ਹਮਾਰਾ ਖਿਨ ਮੈਂ ਸਾਜ ਸੁਵਾਰਣ ਹਾਰ ਕਾਮ ਕਰੀ ਜੇ ਠਾਕੁਰ ਭਾਵਾ ਗੀਤ ਚਰਤ ਪ੍ਰਭ ਕੇ ਗੁਣ ਗਾਵਾ ਸ਼ਰਨ ਪਰਿਓ ਠਾਕੁਰ ਵਜੀਰਾ ਤਿਨਾਂ ਦੇਖ ਮੇਰਾ ਮਨ ਧੀਰਾ ਏਕ ਟੇਕ ਏਕੋ ਆਧਾਰਾ ਜਨ ਨਾਨਕ ਹਰ ਕੀ ਲਾਗਾਕਾਰ ਗੌੜੀ ਮਹੱਲਾ ਪੰਜਵਾਂ ਹੈ ਕੋਈ ਐਸਾ ਹਉ ਮੈਂ ਤੁਰੈ ਇਸ ਮੀਠੀ ਤੇ ਇਹੋ ਮਨ ਹੋਰੈ ਰਹਾਉ ਅਗਿਆਨੀ ਮਾਨੁਖ ਭਇ ਜੋ ਨਾਹੀ ਸੋ ਲੋਰੈ ਰੈ ਅੰਧਾਰੀ ਕਾਰੀਆਂ ਕਮਨ ਜੁਗਤ ਜਿਤ ਭੋਰੈ ਪ੍ਰਮਤੋ ਪ੍ਰਮਤੋ ਹਾਰਿਆ ਅੰਕ ਵਿద్ధి ਕਰ ਟੋਰਾ ਕਹੋ ਨਾਨਕ ਕਿਰਪਾ ਭਈ ਸਾਧ ਸੰਗਤ ਮਿਧ ਮੋਰਾ ਗਉੜੀ ਮਹੱਲਾ ਪੰਜਵਾ ਚਿੰਤਾ ਮਾਨ ਕਰੁਣਾ ਮਹਿ ਰਹਾ ਦਿਨ ਦਇਆਲਾ ਪਾਰ ਬ੍ਰਹਮ ਜਾ ਕੇ ਸਿਮਰਨ ਸੁਖ ਭਏ ਅਕਾਰ ਪੁਰਖ ਆਗਾਦ ਬੋਧ ਸੁਨਤ ਜਸੋ ਕੋਟ ਅਗਖੇ ਕਿਰਪਾ ਨਿਦ ਪ੍ਰਭ ਮਯਾ ਧਾਰ ਨਾਨਕ ਹਰ ਹਰ ਨਾਮ ਲੈ ਗਉੜੀ ਪੂਰਬੀ ਮਹੱਲਾ ਪੰਜਵਾ ਮੇਰੇ ਮਨ ਸ਼ਰਨ ਪ੍ਰਭੂ ਸੁਖ ਪਾਏ ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ ਸੋ ਦਿਨ ਜਾਤ ਅਜਾਏ ਰਹਾ ਏਕ ਰਹਿਣ ਕੇ ਪਾਹਨ ਤੁਮ ਆਏ ਬਹੁ ਜੁਗ ਆਸ ਬਧਾਏ ਗ੍ਰਹਿ ਮੰਦਰ ਸੰਪੈ ਜੋ ਦੀਸੈ ਜੋ ਤਰਵਰ ਕੇਸ਼ਾਏ ਤਾਂ ਮੇਰਾ ਸੰਪੈ ਸਭ ਮੇਰੀ ਬਾਗ ਮਿਲਖ ਸਭ ਜਾਏ ਦੇਵਨ ਹਾਰਾ ਬਿਸਰੇ ਓ ठाकुर ਖਿਨ ਮਹ ਹੋਤ ਪਰਾਏ ਤਹਰੇ ਬਾਗਾ ਕ੍ਰਿਸ਼ਨਨ ਚੋਆ ਚੰਦਨ ਲਾਏ ਨਿਰਪਰ ਨਿਰੰਕਾਰ ਨਹੀਂ ਚੀਨਿਆ ਜਿਉ ਹਸਤੀ ਨਾ ਆਵਾਏ ਜਉ ਹੋਏ ਕਿਰਪਾਲ ਤਾਂ ਸਤਗੁਰ ਮਿਲ ਸਭ ਸੁਖ ਹਰ ਕੇ ਨਾਏ ਮੁਕਤ ਭਇਆ ਬੰਧਨ ਗੁਰ ਖੋਲੇ ਜਨ ਨਾਨਕ ਹਰ ਗੁ ਮੰਗਾਏ ਗੌੜੀ ਪੂਰਬੀ ਮਹੱਲਾ ਪੰਜਵਾ ਮੇਰੇ ਮਨ ਗੁਰ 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 ਸਦ ਕਰੀਐ ਰਤਨ ਜਨਮ ਸਫਲ ਗੁਰ ਦੀ ਕੀਆ ਦਰਸ਼ਨ ਕੋ ਬਲ ਹਰੀਐ ਰਾਮ ਜਿਤੇ ਸਾਸੁ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਐ ਜੋ ਹੋਏ ਦਇਆਲ ਸਤਗੁਰ ਆਪਣਾ ਤਾ ਇਹ ਮਤਬੁਦ ਪਾਈਐ ਮੇਰੇ ਮਨ ਨਾਮ ਲਏ ਜਮ ਬੰਦ ਤੇ ਛੂਟੇ ਸਰਬ ਸੁਖਾ ਸੁਭ ਪਾਈਐ ਸੇਵ ਸੁਆਮੀ ਸਤਗੁਰ ਦਾਤਾ ਮਨ ਬੰਸ਼ਿਤ ਫਲ ਪਾਈਐ ਸੇਵ ਸੁਆਮੀ ਸਤਗੁਰ ਦਾਤਾ ਮਨ ਬੰਸ਼ਿਤ ਫਲ ਆਈਐ ਨਾਮ ਇਸਟੇ ਨੀਤ ਸੁਤ ਕਰਤਾ ਮਨ ਸਾਗ ਤੁਹਾਰ ਚੱਲੈ ਸਰ ਸੇਵਾ ਸਤਗੁਰੂ ਆਪਣੇ ਕੀ ਗੁਰ ਤੇ ਪਾਈਆ ਪਲ ਗੁਰ ਕਿਰਪਾਣ ਕਿਰਪਾ ਪ੍ਰਭ ਧਾਰੀ ਦਿਨ ਸੇ ਸਰਬ ਅੰਦੇਸਾ ਨਾਨਕ ਸੁਖ ਪਾਇਆ ਹਰ ਕੀਰਤਨ ਮਿਟਿਓ ਸਗਲ ਕਲੇਸ਼ਾ ਰਾਗ ਗਉੜੀ ਮਹੱਲਾ ਪੰਜਵਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਤ੍ਰਿਸ਼ਨਾ ਬਿਰਲੇ ਹੀ ਕੀ 부ਜੀ ਹੈ ਰਹਾ ਕੋਟ ਜੋਰੇ ਲੱਖ ਕਰੋੜੇ ਮਨਾ ਹੋਰੇ ਪਰੈ ਪਰੈ ਹੀ ਕੋ ਲੁਜੀ ਹੈ ਸੁੰਦਰ ਨਾਰੀ ਅਨਕ ਪ੍ਰਕਾਰੀ ਪਰ ਗ੍ਰਹਿ ਵਿਕਾਰੀ ਬੁਰਾ ਭਲਾ ਨਹੀਂ ਸੁਜੀ ਹੈ ਅਨਕ ਬੰਧਨ ਮਾਇਆ ਪਰਮਤ ਪਰਮਾਇਾ ਗੁਣ ਨਿਧ ਨਹੀਂ ਗਾਇਆ ਮਨ ਬਿਖੈ ਹੀ ਮੈਂ ਲੁਜੀ ਹੈ ਜਾ ਕੋ ਰੇ ਕਿਰਪਾ ਕਰੈ ਜੀਵਤ ਸੋਈ ਮਰੈ ਸਾਧ ਸੰਗ ਮਾ ਯਾਤਰੈ ਨਾਨਕ ਸੋ ਜਨ ਦਰ ਹਰਿਸ਼ ਜੀ ਹੈ ਗਉੜੀ ਮਹੱਲਾ ਪੰਜਵਾ ਸਭ ਹੋ ਸਭੂ ਕੋ ਰਸ ਹਰ ਹੋ ਰਹਾ ਕਾਹੂ ਜੋਗ ਕਾਹੂ ਭੋਗ ਕਾਹੂ ਗਿਆਨ ਕਾਹੂ ਚਾਨ ਕਾਹੂ ਹੋ ਡੰਡ ਧਰੋ ਕਾਹੂ ਜਾਪ ਕਾਹੂ ਤਾਪ ਕਾਹੂ ਪੂਜਾ ਹੋਮ ਨੇਮ ਕਾਹੂ ਹੋ ਗਉਣ ਕਰੋ ਕਾਹੂ ਤੀਰ ਕਾਹੂ ਨੀਰ ਕਾਹੂ ਬੇਦ ਵਿਚਾਰ ਨਾਨਕਾ ਭਗਤ ਪ੍ਰੇਅ ਹੋ ਗੌੜੀ ਮਹੱਲਾ ਪੰਜਵਾਂ ਗੋਨ ਕੀਰਤ ਨਿਦਮੋਰੀ ਰਹਾਉ ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ ਆਸ ਓੜ ਪ੍ਰਵ ਤੋਰੀ ਤੂੰ ਹੀ ਮਾਨ ਤੂੰ ਹੀ ਧਾਨ ਤੂੰ ਹੀ ਪਤ ਤੂੰ ਹੀ ਪ੍ਰਾਨ ਗੁਰ ਤੂਟੀ ਲੈ ਜੋਰੀ ਤੂੰ ਹੀ ਗ੍ਰਹਿ ਤੂੰ ਹੀ ਬਨ ਤੂੰ ਹੀ ਗਾਓ ਤੂੰ ਹੀ ਸੁਣ ਹੈ ਨਾਨਕ ਨੇਰ ਨੇਰੀ ਗਉੜੀ ਮਹੱਲਾ ਪੰਜਵਾ ਮਾਤੋ ਹਰ ਰੰਗ ਮਾਤੋ ਰਹਾਓ ਉਹੀ ਪੀਓ ਉਹੀ ਖਿਓ ਗੁਰਹਿ ਦੀਓ ਦਾਨ ਕੀਓ ਵਾਹੂ ਸੋ ਮਨ ਰਤੋ ਉਹੀ ਪਾਠੀ ਉਹੀ ਪੋਚਾ ਉਹੀ ਪਿਆਰੋ ਉਹੀ ਰੂਚਾ ਮਨ ਉਹ ਸੁਖ ਜਾਤੋ ਸਾਧਕੇ ਰ ਅਨੰਦ ਖੇਲ ਰਹੇ ਫੇਰ ਭੇ ਮੇਲ ਨਾਨਕ ਗੁਰ ਸ਼ਬਦ ਪਰਾਤੋ ਰਾਗ ਗੌੜੀ ਮਾਲਵਾ ਮਹੱਲਾ 5 ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਨਾਮ ਲੈ ਹੋ ਮੀਤਾ ਲੈ ਹੋ ਆਗੈ ਬਿਖਮ ਪੰਥ ਤਿਆਨ ਰਹਾ ਸੇਵਤ ਸੇਵਤ ਸਦਾ ਸੇਵ ਤੇਰੇ ਸੰਗ ਬਸਤ ਹੈ ਕਾਲ ਕਰ ਸੇਵਾ ਤੂੰ ਸਾਧਕੇ ਹੋ ਕਾਟਿਐ ਜਮ ਜਾਲ ਹਉਮ ਜਗ ਤੀਰਥ ਕੀਏ ਵਿਚ ਹਉ ਮੈਂ ਬਧੇ ਬਕਾਰ ਨਰਕ ਸੁਰਗ ਦੋਇ ਪੁੰਚ ਨਾ ਹੋਏ ਬਹਰ ਬਹਰ ਅਵਤਾਰ ਸੇਵਪੁਰੀ ਬ੍ਰਹਮ ਇੰਦਰਪੁਰੀ ਨੇਚਲ ਕੋ ਥਾਉ ਨਾਹਿ ਬਿਨ ਹਰ ਸੇਵਾ ਸੁਖ ਨਹੀਂ ਹੋ ਸਾਗਤ ਆਵਹਿ ਜਾਹਿ ਜੈ ਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ ਨਾਨਕ ਕਹੈ ਸੁਨ ਰੇ ਮਨਾ ਕਰ ਕੀਰਤਨ ਹੋਏ ਉਧਾਰ ਰਾਗ ਦੌੜੀ ਮਾਲਾ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਇਓ ਬਾਲ ਬੁੱਧ ਸੁਖਰੇ ਹਰਖ ਸੋਗ ਆਨ ਮਿਰਤ ਦੂਖ ਸੁਖ ਚਿਤ ਸੰਸਾਰ ਗੁਰ ਮਿਲੇ ਰਹਾ ਜਉ ਲਾ ਹੋ ਕਿਛ ਸੋਚੋ ਚਿਤਵ ਤਉ ਲਾ ਦੁਖਨ ਭਰੇ ਜੋ ਕਿਰਪਾਲ ਗੁਰ ਪੂਰਾ ਭੇਟਿਆ ਤਉ ਆਨੰਦ ਸਹਜੇ ਜੇਤੀ ਸਿਆਣਪ ਕਰਮ ਹੋ ਕੀਏ ਤੇਤੇ ਬੰਧ ਪਰੇ ਜੋ ਸਾਧੂ ਕਰਮ ਸਤਿਗ ਧਰਿਓ ਤਬ ਹਮ ਮੁਕਤ ਭਏ ਜੋ ਲੋ ਮੇਰੋ ਮੇਰੋ ਕਰਤੋ ਤਾਉ ਲੋ ਬਿਖ ਘੇਰੇ ਮਨ ਤਨ ਬੁੱਧ ਅਰਪੀ ਠਾਕੁਰ ਕਉ ਤਾਬ ਹਮ ਸਹਜ ਸੋਏ ਜੋ ਲੋ ਪੋਟ ਉਠਾਈ ਚੱਲਿਓ ਤਾਉ ਲੋ ਡਾਨ ਭਰੇ ਪੋਟ ਡਾਰ ਗੁਰਪੂਰਾ ਮਿਲਿਆ ਤਉ ਨਾਨਕ ਨਿਰਭੈ ਗੌੜੀ ਮਾਲਾ ਮਹੱਲਾ ਪੰਜਵਾ ਭਾਵਨ त्याग्यो री त्याग्यो त्याग्यो ਮੈਂ ਗੁਰ ਮਿਲ त्याग्यो ਸਰਬ ਸੁਖ ਆਨੰਦ ਮੰਗਲਰਾਸ ਮਾਨ ਗੋਬਿੰਦ ਆਗਿਓ ਰਹਾਓ ਮਾਨ ਬਹਾਨ ਦੂਸਮਾਨੇ ਮਸਤਕ ਡਾਰ ਗੁਰ ਪਾਗਿਓ ਸੰਪਤ ਹਰਖ ਨ ਆਪਤ ਦੁਖਾ ਰੰਗ ਠਾਕੁਰਾ ਲਾਗਿਓ ਬਾਸ ਬਾਸਰੀ ਏਕੈ ਸਵਾਮੀ ਉਧਿਆਨ ਦ੍ਰਿਸ਼ਟਾ ਗਿਓ ਨਿਰਭਉ ਭਇ ਸੰਤ ਭ੍ਰਮ ਡਾਰਿਓ ਪੂਰਨ ਸਰਵਾਗਿਓ ਜੋ ਕਿਛ ਕਰਤਾ ਕਾਰਣ ਕੀਨੂ ਮਨ ਬੁਰੋ ਨਾ ਲਾਗਿਓ ਸਾਧ ਸੰਗਤ ਪ੍ਰਸਾਦ ਸੰਤਨ ਕੈ ਅਸੋਇਓ ਮਨ ਜਾਗਿਓ ਜਨਨਾਕ ਕੋੜ ਤੁਹਾਰੀ ਪਰਿਓ ਆਇਓ ਸਰਣਾ ਬਿਓ ਨਾਮ ਰੰਗ ਸਹਿਜ ਰਸ ਮਾਣੇ ਫਿਰ ਦੂਖ ਨਾ ਲਾਗਿਓ ਗੌਰੀ ਮਾਲਾ ਮਹੱਲਾ ਪੰਜਵਾ ਪਾਇਆ ਲਾਲ ਰਤਨ ਮਨ ਪਾਇਆ ਤਨ ਸੀਤਲ ਮਨ ਸੀਤਲ ਥੀਆ ਸਤਿਗੁਰ ਸ਼ਬਦ ਸਮਾਇ ਰਹਾ ਲਾਠੀ ਭੂਖ ਤ੍ਰਿਸ਼ਨਾ ਸਭ ਲਾਠੀ ਚਿੰਤਾ ਸਭ ਲਿ ਬਸਾਰੀ ਕਾਰ ਮਸਤਕ ਗੁਰਪੂਰਾ ਧਰਿਓ ਮਨ ਜੀਤੋ ਜਗ ਸਾਰੇ ਤ੍ਰਿਪਤ ਅਗਾਏ ਰਹੇ ਰਿਦਾਂ ਅੰਤਰ ਡੋਲਣ ਤੇ ਅਬ ਚੂਕੇ ਆਖੋ ਟਕਿਆ ਨਾ ਸਤਿਗੁਰ ਦੀਆ ਟੋਟ ਨਹੀਂ ਰੇ ਮੁਕੇ ਅਚਰਜ ਏਕ ਸੁਨੋ ਰੇ ਭਾਈ ਗੁਰ ਐਸੀ ਬੂਝ ਬੁਝਾਈ ਲਾਹੇ ਪਰਦਾ ਠਾਕੁਰ ਜੋ ਭੇਟਿਓ ਤੋ ਬਿਸਰੀ ਤਾਤ ਪਰਾਈ ਕਹਿਓ ਨਾ ਜਾਈ ਇਹੋ ਅਚੰਪ ਹੋ ਸੋ ਜਾਣ ਜਿਨ ਚਾਖਿਆ ਕਹੋ ਨਾਨਕ ਸਚ ਭੈ ਬਿਗਾਸਾ ਗੁਰ ਨਿਧਾਨ ਹਿਰਦੈ ਲੈ ਰਾਖਿਆ ਗੌੜੀ ਮਾਲਾ ਮਹੱਲਾ ਪੰਜਵਾ ਉਬਰਤ ਰਾਜਾ ਰਾਮ ਕੀ ਸਰਣੀ ਸਰਬ ਲੋਕ ਮਾਇਆ ਕੇ ਮੰਡਲ ਘਿਰ ਘਿਰ ਪਰਤੇ ਧਰਣੀ ਰਹਾ ਸਾਸਤਿ ਸਿਮਰਤ ਬੇਦ ਵਿਚਾਰੇ ਮਹਾਪੁਰਖ ਨੇ ਇਉ ਕਹਿਆ ਬਿਨ ਹਰ ਭਜਨ ਨਾਹੀ ਨਿਸਤਾਰਾ ਸੂਖ ਨ ਕਿਨਹੂ ਲਹਿਆ ਤੀਰ ਭਵਨ ਕੀ ਲਖਮੀ ਜੋਰੀ 부ਜਤ ਨਾਹੀ ਲਹਿਰੇ ਬਿਨ ਹਰ ਭਗਤ ਕਾ ਹਥਿਤ ਪਾਵੈ ਫਿਰ ਤੋ ਪਹਿਰੇ ਪਹਿਰੇ ਆਇ ਤਬਲਾਸ ਕਰਤ ਮਨ ਮੋਹਨ ਪੂਰਨ ਹੋਤ ਨਾ ਕੰਮ ਜਲ ਤੋਂ ਜਲ ਤੋਂ ਕਭੂ ਨ ਬੂਜਤ ਸਗਨ ਬਿਰਥੇ ਬੇਨਾਮ ਹਰ ਕਾ ਨਾਮ ਜਪੋ ਮੇਰੇ ਮੀਤਾ ਇਹ ਹੈ ਸਾਰ ਸੁਖ ਪੂਰਾ ਸਾਧ ਸੰਗਤ ਜਨਮ ਮਰਨ ਨਿਵਾਰੇ ਨਾਨਕ ਜਨ ਕੀ ਧੂਰਾ ਗਉੜੀ ਮਾਲਾ ਮਹੱਲਾ ਪੰਜਵਾ ਮੋ ਕਉ ਇਹ ਬਿਦ ਕੋ ਸਮਝਾਵੇ ਕਰਤਾ ਹੋਏ ਜਨਾਵੇ ਰਹਾ ਅਨ ਜਾਣਤ ਕਿਛ ਇਨੇ ਕਮਾਨੋ ਜਾਪ ਤਾਪ ਕਸ਼ੂ ਨਾ ਸਾਦਾ ਦਹਿ ਦਿਸ ਲੈ ਇਹ ਮਨ ਦੌਰਾਇਓ ਕਵਨ ਕਰਮ ਕਰ ਬਾਦਾ ਮਨ ਤਾਨ ਧਨ ਭੂਮ ਕਾ ਠਾਕੁਰ ਹਉ ਇਸ ਕਾ ਇਹ ਮੇਰਾ ਪਰਮ ਮੋਹ ਕਾਸ਼ ਸੂਜ ਸਨਾਹੀ ਇਹ ਪੈਖਰ ਪੈ ਪੈਰਾ ਤਬ ਉਹ ਕਹਾ ਕਮਾਵਨ ਪਰਿਆ ਜਬ ਉਹ ਕਸ਼ੂ ਨਾ ਹੋਤਾ ਜਬ ਏਕ ਨਿਰੰਜਨ ਨਿਰੰਕਾਰ ਪ੍ਰਭ ਸਭ ਕਿਛ ਆਪੇ ਕਰਤਾ ਰਤਬ ਆਪੇ ਜਾਣ ਜਿਨ ਇਹੋ ਰਚਨਾ ਰਚਾਇਆ ਕਹੋ ਨਾਨਕ ਕਰਨ ਹਾਰ ਹੈ ਆਪੇ ਸਤਿਗੁਰ ਭਰਮ ਚੁਕਾਇਆ ਗੌੜੀ ਮਾਲਾ ਮਹੱਲਾ ਪੰਜਵਾ ਹਰ ਬਿਨ ਅਵਰ ਕਿਰਿਆ ਬਿਰਥੇ ਜਪ ਤਵ ਸੰਜਮ ਕਰਮ ਕਮਾਣੇ ਇਹ ਊਰ ਹੈ ਮੂਸੇ ਰਹਾ ਬਰਤ ਨੇਮ ਸੰਜਮ ਮਹਰਤਾ ਤਿੰਨ ਕਾ ਆੜ ਨਾ ਪਾਇਆ ਆਗੈ ਚੱਲਣ ਔਰ ਹੈ ਭਾਈ ਉਹਾਂ ਕਾਮਨਾ ਆਇਆ ਕੀਰਤ ਨਾ ਆਏ ਔਰ ਧਰਨੀ ਭ੍ਰਮਤਾ ਆਗੈ ਠੌਰਣਾ ਪਾਵੇ ਊਹਾ ਕਾਮ ਨਾ ਆਵੇ ਇਹ ਵਿਦ ਉਹ ਲੋਗ ਨਹੀਂ ਪਤੀ ਆਵੇ ਚਤੁਰ ਬੇਦ ਮੁਖ ਬਚਨੀ ਉਚਰੈ ਆਗੈ ਮਹਿਲ ਨ ਪਾਈਐ ਬੂਝੈ ਨਹੀਂ ਏਕ ਸੁਧ ਅਖਰ ਉਸ ਅਗਲੀ ਝਾਖ ਚਖਾਈਐ ਨਾਇਕ ਕਹਤੋ ਇਹੋ ਬੀਚਾਰਾ ਜੀ ਕਮਾਵਾ ਸੋ ਪਾਰਗ੍ਰਾਮੀ ਗੁਰ ਸੇਵਹੁ ਹਰ ਨਾਮ ਧਿਆਵਹੁ ਤਿਆਗੋ ਮਨਹੁ ਗੁਮਾਨੀ ਗੌੜੀ মালা ਪੰਜਵਾ ਮਦ ਹਰ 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 ਮੁਖ ਕਹੀਏ ਹਮਤੇ ਕਛੂ ਨਾ ਹੋਵੇ ਸੁਆਮੀ ਜੋ ਰਾਖੇ ਤਿਉ ਰਹੀਏ ਰਹਾ ਹਮਤੇ ਕਛੂ ਨਾ ਹੋਵੇ ਸੁਆਮੀ ਜੋ ਰਾਖੋ ਤਿਉ ਰਹੀਏ ਰਹਾ ਕਿਆ ਕਿਛ ਕਰਾਏ ਕਿ ਕਰਣਾ ਹਰ ਕਿਆ ਇਸ ਹੱਥ ਵਿਚਾਰੇ ਜਿਦ ਤੁਮ ਲਾਵੋ ਤਿਤਹੀ ਲਾਗਾ ਪੂਰਨ ਖਸਮ ਹਮਾਰੇ ਕਰੋ ਕਿਰਪਾ ਸਰਬਕੇ ਦਾਤੇ ਇੱਕ ਰੂਪ ਲੈ ਬਲਾਵੋ ਨਾਨਕ ਕੀ ਬੇਨੰਤੀ ਹਰਪਹਿ ਆਪਣਾ ਨਾਮ ਜਪਾਵੋ ਰਾਗ ਗੌੜੀ ਮਾਝ ਮਹੱਲਾ 5 ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀਨ ਦਰਿਆਲ ਦਮੋਦਰ ਰਾਯਾ ਜੀਉ ਕੋਟ ਜਨਾ ਕਰ ਸੇਵ ਲਗਾਇਆ ਜੀਉ ਭਗਤ ਵਸ਼ਲ ਤੇਰਾ ਬਿਰਦ ਰਖਾਇਆ ਜੀਉ ਪੂਰਨ ਸਭਨੇ ਜਾਈ ਜੀਉ ਕਿਉ ਪੇਖਾ ਪ੍ਰੀਤਮ ਕਵਨ ਸੁਕਰਣੀ ਜੀਉ ਸੰਤਾ ਦਾਸੀ ਸੇਵਾ ਚਰਣੀ ਜੀਉ ਇਹੋ ਜੀਉ ਬਤਾਈ ਬਲ ਬਲ ਜਾਈ ਜੀਉ ਤੇਸੇ ਨੇਵ ਨੇਵ ਲਾਗੋ ਪਾਈ ਜੀਉ ਤੋਥੀ ਪੰਡਤ ਬੇਦ ਖੋਜੰਤਾ ਜੀਉ ਹੋਏ ਬੈਰਾਗੀ ਤੀਰਥ ਨਾਵੰਤਾ ਜੀਉ ਗੀਤ ਨਾਦ ਕੀਰਤਨ ਗਾਵੰਤਾ ਜੀਉ ਹਰ ਨਿਰਭਉ ਨਾਮ ਧਿਆਈ ਜੀਉ ਤੇਰੇ ਕਿਰਪਾਲ ਸੁਆਮੀ ਮੇਰੇ ਜੀਉ ਪਤ ਤਪ ਪਵਿਤ ਲਗ ਗੁਰ ਕੇ ਤਾਰੇ ਜੀਉ ਭ੍ਰੰਪਉ ਕਾਟ ਕੀਏ ਨਿਰਵੈਰੇ ਜੀਉ ਗੁਰ ਮਨ ਕੀ ਆਸ ਪੂਰਾਈ ਜੀਉ ਜਿਨਾਂ ਉਪਾਇਆ ਸੋਤਨਵੰਤਾ ਜੀਉ ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਉ ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਉ ਜਨਾਕ ਸਹਿ ਸਮਾਈ ਜੀਉ ਗੌੜੀ ਮਹੱਲਾ ਪੰਜਵਾ ਮਾਜ ਆਓ ਹਮਾਰੇ RAM ਪਿਆਰੇ ਜੀਓ ਰਹਿਨ ਦਿਨਸ ਸਾਸ ਸਾਸ ਚਤਾਰੇ ਜੀਓ ਸੰਤ ਦਿਓ ਸੰਦੇਸਾ ਪੈ ਚਰਣਾ ਰੇ ਜੀਓ ਤੁਧ ਬਿਨ ਕੇਤ ਬਿਦ ਤਰੀਆ ਜੀਓ ਸੰਗ ਤੁਮਾਰਾ ਮੈਂ ਕਰੇ ਅਨੰਦਾ ਜੀਓ ਵਾਣ ਤਰੇਣਾ ਤਰੇ ਪਵਨ ਸੁਖ ਪਰਮਾਨੰਦਾ ਜੀਓ ਸੇ ਸੁਹਾਵੀ ਉਹ ਮਨਮਿਕ ਸੰਤਾ ਜੀਓ ਪੇਖ ਦਰਸ਼ਨ ਇਹੋ ਸੁਖ ਲਈਐ ਜੀਓ ਚਰਨ ਪਖਾਰ ਕਰੀ ਨਿਤ ਸੇਵਾ ਜੀਓ ਪੂਜਾ ਅਰਚਾ ਬੰਦਨ ਦੇਵਾ ਜੀਓ ਦਾਸਨ ਦਾਸ ਨਾਮ ਜਪ ਲੇਵਾ ਜੀਓ ਬਿਨੋ ਠਾਕੁਰ ਪੈ ਕਹੀ ਆਇ ਜੀਓ ਇਸ਼ ਪੁੰਨੀ ਮੇਰੀ ਮਾਤਾ ਨ ਹਰਿਆ ਜੀਓ ਦਰਸ਼ਨ ਪੇਖਤ ਸਭ ਦੁੱਖ ਪਰ ਹਰਿਆ ਜੀਓ ਹਰ ਹਰ ਨਾਮ ਜਪੇ ਜਬ ਤਰਿਆ ਜੀਉ ਇਹੋ ਅਜਰ ਨਾਨਕ ਸੁਖ ਸਹੀ ਹੈ ਜੀਉ